ਸਤਿ ਸ਼੍ਰੀ ਅਕਾਲ ਫਰੈਂਡਸ, ਸੋ ਅੱਜ ਅਸੀਂ ਬਣਾ ਰਹੇ ਹਾਂ ਬਹੁਤ ਹੀ ਜ਼ਿਆਦਾ ਲਾਜਵਾਬ ਐਂਡ ਟੇਸਟੀ, ਇੱਕਦਮ ਮੂੰਹ ਵਿੱਚ ਘੁਲ ਜਾਣ ਵਾਲੀ ਕਲਾਕੰਦ ਰੈਸਿਪੀ। ਅਸੀਂ ਘਰੇ ਹੀ ਪਨੀਰ ਬਣਾਇਆ ਸੀ ਤੇ 200 ਗ੍ਰਾਮ ਲਗਭਗ ਸਾਡਾ ਪਨੀਰ ਹੈਗਾ। ਇਸ ਨੂੰ ਆਪਾਂ ਗ੍ਰਾਈਂਡਰ ਜਾਰ 'ਚ ਐਡ ਕਰਨ ਤੋਂ ਬਾਅਦ ਇਸ ਨੂੰ ਆਪਾਂ ਫਾਈਨ ਪੇਸਟ ਜਿਹੜੀ ਬਣਾ ਕੇ ਰੈਡੀ ਕਰ ਲਵਾਂਗੇ। ਤੁਸੀਂ ਇਸ ਨੂੰ ਹੱਥ ਦੇ ਨਾਲ ਵੀ ਮੈਸ਼ ਕਰ ਸਕਦੇ ਹੋ, ਇੱਕਦਮ ਮੁਲਾਇਮ ਜਿਹਾ ਹੋਣਾ ਚਾਹੀਦਾ ਹੈ। ਇਸ ਨਾਲ ਜਦੋਂ ਤੁਸੀਂ ਬਰਫੀ ਖਾਓਗੇ ਨਾ, ਤੇ ਤੁਹਾਡੇ ਮੂੰਹ ਵਿੱਚ ਜਾਂਦਿਆਂ ਹੀ ਘੁਲ ਜਾਏਗੀ। ਹੁਣ ਫਾਈਨ ਪੇਸਟ ਬਣਾ ਕੇ ਅਸੀਂ ਰੈਡੀ ਕਰ ਲਵਾਂਗੇ। ਉਸ ਦੇ ਨਾਲ ਹੀ 1 ਕੱਪ ਮੈਂ ਲਿਆ ਹੈ ਪੈਨ ਦੇ ਵਿੱਚ ਦੁੱਧ। 1/4 ਕੱਪ ਅਸੀਂ ਐਡ ਕਰਾਂਗੇ ਸ਼ੱਕਰ ਦਾ ਤੇ ਇਸ ਨੂੰ ਕੰਟੀਨਿਊ ਮਿਕਸ ਕਰਦੇ ਜਾਵਾਂਗੇ। ਤੇ ਇਸ ਦੇ ਨਾਲ ਹੀ ਚਾਰ ਕੁ ਇਲਾਚੀਆਂ ਨੂੰ ਮੈਂ ਚੰਗੇ ਤਰੀਕੇ ਨਾਲ ਦੋਰੀ ਦੇ ਵਿੱਚ ਕੁੱਟ ਕੇ ਤੇ ਐਡ ਕਰ ਦਵਾਂਗੇ। ਇਸ ਨਾਲ ਫਲੇਵਰ ਜਿਹੜਾ ਨਾ ਬਹੁਤ ਹੀ ਵਧੀਆ ਸਵੀਟਸ ਦੇ ਵਿੱਚ ਆਉਂਦਾ ਹੈ। ਜਿੰਨਾ ਚਿਰ ਤੱਕ ਇਹ ਸੰਘਣਾ ਨਹੀਂ ਹੋ ਜਾਂਦਾ, ਓਨਾ ਚਿਰ ਤੱਕ ਆਪਾਂ ਕੰਟੀਨਿਊ ਇਸ ਨੂੰ ਹਿਲਾਈ ਜਾਵਾਂਗੇ ਤੇ ਇੱਕਦਮ ਜਿਵੇਂ ਰਬੜੀਦਾਰ ਫਲੇਵਰ ਆ ਜਾਵੇ ਨਾ। ਹੁਣ ਤੁਸੀਂ ਦੇਖ ਸਕਦੇ ਹੋ, ਬਿਲਕੁਲ ਰਬੜੀਦਾਰ ਫਲੇਵਰ ਆ ਚੁੱਕਾ ਹੈ ਤੇ ਇਸ ਦੇ ਵਿੱਚ ਅਸੀਂ ਜੋ ਪੀਸ ਕੇ ਤਿਆਰ ਕੀਤਾ ਹੈ ਪਨੀਰ, ਉਹ ਐਡ ਕਰ ਦਵਾਂਗੇ। ਜੇ ਤੁਹਾਨੂੰ ਕਲਾਕੰਦ ਦੇ ਥੋੜੇ ਜਿਹੇ ਮੋਟੇ ਪੀਸਸ ਚਾਹੀਦੇ ਆ ਤੇ ਤੁਸੀਂ ਇਸ ਨੂੰ ਗ੍ਰੇਟ ਵੀ ਕਰ ਸਕਦੇ ਹੋ। ਤੇ ਇਸ ਨੂੰ ਆਪਾਂ ਹੁਣ ਦੁੱਧ ਦੇ ਵਿੱਚ ਬਹੁਤ ਹੀ ਵਧੀਆ ਮਿਕਸ ਕਰਦੇ ਜਾਵਾਂਗੇ। ਯਕੀਨ ਮੰਨਿਓ, ਇਹ ਮਠਿਆਈ ਖਾ ਕੇ ਤੁਸੀਂ ਸਾਰੀਆਂ ਦੁਕਾਨ ਦੀਆਂ ਮਠਿਆਈਆਂ ਭੁੱਲ ਜਾਓਗੇ। ਬਹੁਤ ਹੀ ਜ਼ਿਆਦਾ ਲਾਜਵਾਬ ਬਣ ਕੇ ਰੈਡੀ ਹੁੰਦੀ ਹੈ। ਸੋ ਕਿਸ ਨੂੰ ਮਠਿਆਈ ਬਹੁਤ ਜ਼ਿਆਦਾ ਪਸੰਦ ਲੱਗਦੀ ਹੈ, ਸੋ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮੇਰੀ ਤਾਂ ਮਠਿਆਈ ਬਹੁਤ ਜ਼ਿਆਦਾ ਫੇਵਰੇਟ ਹੈ। ਜਿੰਨਾ ਚਿਰ ਇਹ ਡਰਾਈ ਫਾਰਮ ਦੇ ਵਿੱਚ ਨਹੀਂ ਨਾ ਆਂਦਾ, ਓਨਾ ਚਿਰ ਤੱਕ ਆਪਾਂ ਇਸ ਨੂੰ ਬਹੁਤ ਹੀ ਵਧੀਆ ਮਿਕਸ ਕਰਨਾ ਹੈ। ਕਿ ਇਹ ਥੋੜਾ ਜਿਹਾ ਚਿਪਕ ਰਿਹਾ ਹੈ ਤੇ ਤੁਸੀਂ ਇਸ ਦੇ ਵਿੱਚ ਹਲਕਾ ਜਿਹਾ ਅੱਧਾ ਕੁ ਚਮਚ ਦੇਸੀ ਘਿਓ ਐਡ ਕਰ ਸਕਦੇ ਹੋ। ਤੁਸੀਂ ਇਸ ਦੇ ਵਿੱਚ ਥੋੜੀ ਜਿਹੀ ਕਲਰ ਚੇਂਜਿੰਗ ਲਈ ਕੇਸਰ ਵੀ ਐਡ ਕਰ ਸਕਦੇ ਹੋ, ਬਟ ਮੈਨੂੰ ਕੁਝ ਵੀ ਕਰਨ ਦੀ ਲੋੜ ਨਹੀਂ ਪਈ। ਬਹੁਤ ਹੀ ਵਧੀਆ ਰੋਸਟਡ ਆਪਣੇ ਆਪ ਹੀ ਹੋ ਗਿਆ, ਕਿਉਂਕਿ ਅਸੀਂ ਦੁੱਧ ਨੂੰ ਤੇ ਚੀਨੀ ਨੂੰ ਇਕੱਠਾ ਰੋਸਟ ਕਰਦੇ ਹਾਂ ਤੇ ਬਹੁਤ ਹੀ ਵਧੀਆ ਜਿਹੜਾ ਇਸ ਦੇ ਉੱਪਰ ਕਲਰ ਆ ਜਾਂਦਾ ਹੈ। ਸੋ ਹੁਣ ਤੁਸੀਂ ਦੇਖੋ, ਕਾਫੀ ਡਰਾਈ ਹੋ ਚੁੱਕਾ ਹੈ ਇੱਕਦਮ, ਜਿਵੇਂ ਪਨੀਰ ਦੀ ਸ਼ੇਪ ਦੇ ਵਿੱਚ ਦੁਬਾਰਾ ਅਸੀਂ ਲਿਆਣਾ ਹੈ। ਇੱਕਦਮ ਇਸ ਤਰੀਕੇ ਨਾਲ ਹਿਲਾਈ ਜਾਵਾਂਗੇ ਕੰਟੀਨਿਊ।
ਹੁਣ ਤੁਸੀਂ ਦੇਖੋ, ਇੱਕਦਮ ਪਨੀਰ ਦੀ ਫਾਰਮ ਦੇ ਵਿੱਚ ਆ ਗਿਆ। ਥੋੜੇ ਜਿਹੇ ਮੋਟੇ-ਮੋਟੇ ਦਾਣੇ ਵੀ ਬਣਨ ਲੱਗ ਪਏ ਆ ਤੇ ਥੋੜੀ ਜਿਹੀ ਹੋਰ ਕਸਰ ਬਾਕੀ ਹੈ ਤੇ ਅਸੀਂ ਇਸ ਨੂੰ 2 ਮਿੰਟ ਇਸੇ ਤਰੀਕੇ ਨਾਲ ਸਿਮ ਗੈਸ ਤੇ ਭੁੰਨਾਂਗੇ। ਸੋ ਤੁਸੀਂ ਦੇਖੋ, ਇੱਕਦਮ ਇਕੱਠਾ ਹੋਣ ਲੱਗ ਪਿਆ ਨਾ, ਬਿਲਕੁਲ ਇਸ ਤਰ੍ਹਾਂ ਦੀ ਕੰਸਿਸਟੈਂਸੀ ਚਾਹੀਦੀ ਹੈ। ਤੇ ਗੈਸ ਦਾ ਫਲੇਮ ਮੈਂ ਹੁਣ ਆਫ ਕਰ ਦਿੱਤਾ ਹੈ। ਇੱਕ ਪਲੇਟ ਅਸੀਂ ਸੈੱਟ ਕਰ ਲਵਾਂਗੇ, ਪਲੇਟ ਜਾਂ ਟਰੇ ਤੁਸੀਂ ਲੈ ਸਕਦੇ ਹੋ ਤੇ ਉਸ ਦੇ ਉੱਤੇ ਨਾ ਹਲਕਾ ਜਿਹਾ ਤੁਸੀਂ ਘਿਓ ਜਾਂ ਬਟਰ ਲਗਾ ਸਕਦੇ ਹੋ, ਤਾਂ ਜੋ ਨੀਚੇ ਜਦੋਂ ਬਰਫੀ ਕੱਢੀਏ ਤਾਂ ਬਹੁਤ ਹੀ ਆਸਾਨੀ ਦੇ ਨਾਲ ਨਿਕਲ ਜਾਏ। ਹੁਣ ਇਸ ਦੇ ਵਿੱਚ ਕਲਾਕੰਦ ਦਾ ਬੈਟਰ ਪਾ ਦਵਾਂਗੇ ਤੇ ਇਸ ਨੂੰ ਬਹੁਤ ਹੀ ਵਧੀਆ ਸੈੱਟ ਕਰ ਲਵਾਂਗੇ ਸਪੈਚੂਲਾ ਦੀ ਮਦਦ ਦੇ ਨਾਲ। ਹੁਣ ਡਰਾਈ ਫਰੂਟਸ ਦੇ ਨਾਲ ਇਸ ਨੂੰ ਆਪਾਂ ਡੈਕੋਰੇਟ ਕਰ ਲਵਾਂਗੇ, ਸਜਾ ਲਵਾਂਗੇ ਤਾਂ ਜੋ ਹੋਰ ਵੀ ਦਿਖਣ 'ਚ ਸੋਹਣਾ ਲੱਗੇ। ਤੇ ਮੈਂ ਇਸ ਨੂੰ ਓਵਰਨਾਈਟ ਜਿਹੜਾ ਉਹ ਫ੍ਰਿਜ ਦੇ ਵਿੱਚ ਰੱਖ ਦਿੱਤਾ ਸੀ, ਬਹੁਤ ਹੀ ਵਧੀਆ ਹੁਣ ਸੈੱਟ ਹੋ ਗਿਆ ਹੈ। ਤੇ ਹੁਣ ਅਸੀਂ ਕਲਾਕੰਦ ਜਿਵੇਂ ਪੀਸਸ ਹੁੰਦੇ, ਬਿਲਕੁਲ ਉਸੇ ਤਰੀਕੇ ਨਾਲ ਕੱਟ ਕਰ ਲਵਾਂਗੇ। ਤੇ ਹੁਣ ਤੁਸੀਂ ਦੇਖ ਸਕਦੇ ਹੋ, ਪੀਸ ਜਿਹੜੀ ਹੈ ਬਹੁਤ ਹੀ ਵਧੀਆ ਨਿਕਲ ਕੇ ਆ ਰਹੇ ਨੇ। ਇਹ ਨਾ ਬਹੁਤ ਹੀ ਜ਼ਿਆਦਾ ਸੌਫਟ ਬਰਫੀ ਹੈ, ਇੱਕਦਮ ਚਾਂਦਿਆਂ ਹੀ ਮੂੰਹ 'ਚ ਘੁਲ ਜਾਣ ਵਾਲੀ ਹੈ। ਤੇ ਇਹਦੀ ਤੁਸੀਂ ਮੋਟਾਈ ਜਿਹੜੀ ਹੈ ਉਹ ਚਾਰੋਂ ਪਾਸੇ ਚੈੱਕ ਕਰ ਸਕਦੇ ਹੋ। ਬਹੁਤ ਹੀ ਵਧੀਆ ਇਹ ਬਰਫੀ ਜਿਹੜੀ ਹੈ ਬਣ ਕੇ ਰੈਡੀ ਹੋਈ। ਤੁਸੀਂ ਵੀ ਕੋਈ ਤਿਉਹਾਰ ਜਾਂ ਕੋਈ ਗੈਸਟ ਆਏ ਹੋਣ ਤਾਂ ਤੁਰੰਤ ਹੀ ਬਣਾ ਕੇ ਇਸ ਨੂੰ ਰੈਡੀ ਕਰ ਸਕਦੇ ਹੋ। ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।